ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਜਿਹੜੀ ਵੀਡੀਓ ਤੁਹਾਨੂੰ ਅਸੀਂ ਸ਼ੇਅਰ ਕਰਨ ਲੱਗੇ ਆ, ਇਹ ਵੀਡੀਓ ਜਿਹੜੀ ਆ ਉਹਨਾਂ ਮਾਪਿਆਂ ਦੇ ਪ੍ਰਤੀ, ਉਹਨਾਂ ਬੱਚਿਆਂ ਦੇ ਪ੍ਰਤੀ ਅਸੀਂ ਦੱਸਣ ਲੱਗੇ ਕਿ ਜਿਨ੍ਹਾਂ ਦੀ ਬੱਚਿਆਂ ਦੀ ਉਮਰ 16 ਤੋਂ ਲੈ ਕੇ 18 ਸਾਲ ਦੇ ਵਿੱਚ ਆ ਔਰ ਉਹਨਾਂ ਦਾ ਲਰਨਿੰਗ ਲਾਇਸੈਂਸ ਬਣਿਆ ਵਾ। ਇਹ ਵੀਡੀਓ ਨੂੰ ਆਪ ਵੀ ਸੁਣੋ ਤੇ ਦੂਜਿਆਂ ਤੱਕ ਵੀ ਸ਼ੇਅਰ ਕਰੋ ਤਾਂ ਜੋ ਕੋਈ ਬੱਚੇ ਜਿਹੜੇ ਆ ਉਹ ਅਵੇਅਰ ਹੋ ਸਕਣ ਤੇ ਹੋਰਨਾਂ ਨੂੰ ਵੀ ਇਹਨਾਂ ਤੋਂ ਸੁਣ ਕੇ ਤੇ ਇਹ ਤੋਂ ਸੁਚੇਤ ਹੋ ਸਕਣ, ਜਿਹੜੇ ਆਉਣ ਵਾਲੇ ਕਾਨੂੰਨ ਆ ਉਹਨਾਂ ਤੋਂ ਬਚ ਸਕਣ। ਤੁਹਾਨੂੰ ਦੱਸਣਾ ਚਾਹੁੰਦੇ ਕਿ ਜਿਹੜੇ ਛੋਟੇ ਬੱਚੇ ਜਿਨ੍ਹਾਂ ਦੀ ਉਮਰ 16 ਸਾਲ ਤੋਂ ਲੈ ਕੇ 18 ਸਾਲ ਦੇ ਵਿੱਚ ਵਿੱਚ ਆ, ਉਹ ਬੱਚੇ ਜਿਹੜੇ ਆ ਉਹ 110 ਸੀਸੀ ਦੀ ਐਕਟਿਵਾ ਨਹੀਂ ਚਲਾ ਸਕਦੇ, ਨਾ ਉਹ ਬਾਈਕ ਚਲਾ ਸਕਦੇ। ਬਾਈਕ ਵੀ ਜਿਹੜਾ ਉਹ 100 ਸੀਸੀ ਤੋਂ ਉੱਪਰ ਹੁੰਦਾ ਵਾ। ਸੋ ਅੱਜ ਦੀ ਵੀਡੀਓ ਪਾਉਣ ਦਾ ਮੁੱਖ ਕਾਰਨ ਇਹੀ ਆ ਕਿ ਬਹੁਤ ਸਾਰੇ ਜਿਹੜੇ ਨਾਬਾਲਗ ਬੱਚੇ ਨੇ, ਜਿਹੜੇ 16 ਸਾਲ ਤੋਂ ਲੈ ਕੇ 18 ਸਾਲ ਦੇ ਵਿੱਚ ਨੇ, ਜਿਨ੍ਹਾਂ ਦੇ ਲਰਨਿੰਗ ਲਾਇਸੈਂਸ ਬਣੇ ਨੇ, ਉਹ ਬੱਚੇ ਜਿਹੜੇ ਆ ਉਹ ਐਕਟਿਵਾ ਜਾਂ ਬਾਈਕ ਨਹੀਂ ਚਲਾ ਸਕਦੇ। ਇਹਦੇ ਵਿੱਚ ਜਿਹੜੇ ਛੋਟੇ ਵਹੀਕਲ ਨੇ ਜਿਨ੍ਹਾਂ ਦੀ 50 ਸੀਸੀ ਕਪੈਸਿਟੀ ਆ, ਉਹ ਚਲਾ ਸਕਦੇ ਨੇ, ਜਾਂ ਬੈਟਰੀ ਵਾਲੀਆਂ ਗੱਡੀਆਂ ਜਿਹੜੀਆਂ ਬੱਚੇ ਕਹਿੰਦੇ ਕਿ ਬੈਟਰੀ ਵਾਲੇ ਸਕੂਟਰ, ਬੈਟਰੀ ਵਾਲੇ ਸਕੂਟਰ ਦੇ ਵਿੱਚ ਦੋ ਟਾਈਪ ਦੇ ਸਕੂਟਰ ਹੁੰਦੇ ਨੇ, ਇੱਕ ਹਾਈ ਸਪੀਡ ਹੁੰਦਾ, ਇੱਕ ਲੋ ਸਪੀਡ ਹੁੰਦਾ। ਹਾਈ ਸਪੀਡ ਬਿਲਕੁਲ ਨਹੀਂ ਆਪਾਂ ਬੱਚੇ ਚਲਾ ਸਕਦੇ ਔਰ ਜਿਹੜੇ ਛੋਟੇ ਜਿਹੜੀ ਬੈਟਰੀ ਹੈਗੀ ਆ, ਜਿਹੜੀ ਕਿ ਸਲੋ ਸਪੀਡ ਆ, ਉਹ ਆਪਾਂ ਚਲਾ ਸਕਦੇ ਹਾਂ, ਬਸ਼ਰਤੇ ਕਿ ਤੁਹਾਡਾ ਲਰਨਿੰਗ ਲਾਇਸੈਂਸ ਬਣਿਆ ਹੋਵੇ, ਤੁਹਾਡੇ ਸਿਰ ਤੇ ਹੈਲਮਟ ਪਾਇਆ ਹੋਵੇ ਜਾਂ ਤੁਸੀਂ ਦਸਤਾਰ ਸਜਾਈ ਹੋਵੇ, ਤਾਂ ਹੀ ਆਪਾਂ ਇਹਨੂੰ ਆਪਾਂ ਰੋਡ ਦੇ ਉੱਪਰ ਲੈ ਕੇ ਜਾ ਸਕਦੇ ਹਾਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਉਹਨਾਂ ਤੱਕ ਵੀ ਮੈਸੇਜ ਪਹੁੰਚਾ ਦਿਓ ਜਿਨ੍ਹਾਂ ਤੱਕ ਅੱਜ ਤੱਕ ਇਹ ਮੈਸੇਜ ਨਹੀਂ ਪਹੁੰਚਿਆ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਜਿਹੜੀ ਵੀਡੀਓ ਤੁਹਾਨੂੰ ਅਸੀਂ ਸ਼ੇਅਰ ਕਰਨ ਲੱਗੇ ਹਾਂ, ਇਹ ਵੀਡੀਓ ਜਿਹੜੀ ਆ ਉਹਨਾਂ ਮਾਪਿਆਂ ਦੇ ਪ੍ਰਤੀ, ਉਹਨਾਂ ਬੱਚਿਆਂ ਦੇ ਪ੍ਰਤੀ ਅਸੀਂ ਦੱਸਣ ਲੱਗੇ ਕਿ ਜਿਨ੍ਹਾਂ ਦੀ ਬੱਚਿਆਂ ਦੀ ਉਮਰ 16 ਤੋਂ ਲੈ ਕੇ 18 ਸਾਲ ਦੇ ਵਿੱਚ ਆ ਔਰ ਉਹਨਾਂ ਦਾ ਲਰਨਿੰਗ ਲਾਇਸੈਂਸ ਬਣਿਆ ਵਾ। ਇਹ ਵੀਡੀਓ ਨੂੰ ਆਪ ਵੀ ਸੁਣੋ ਤੇ ਦੂਜਿਆਂ ਤੱਕ ਵੀ ਸ਼ੇਅਰ ਕਰੋ ਤਾਂ ਜੋ ਕੋਈ ਬੱਚੇ ਜਿਹੜੇ ਆ ਉਹ ਅਵੇਅਰ ਹੋ ਸਕਣ ਤੇ ਹੋਰਨਾਂ ਨੂੰ ਵੀ ਇਹਨਾਂ ਤੋਂ ਸੁਣ ਕੇ ਤੇ ਇਹ ਤੋਂ ਸੁਚੇਤ ਹੋ ਸਕਣ, ਜਿਹੜੇ ਆਉਣ ਵਾਲੇ ਕਾਨੂੰਨ ਆ ਉਹਨਾਂ ਤੋਂ ਬਚ ਸਕਣ। ਤੁਹਾਨੂੰ ਦੱਸਣਾ ਚਾਹੁੰਦੇ ਕਿ ਜਿਹੜੇ ਛੋਟੇ ਬੱਚੇ ਜਿਨ੍ਹਾਂ ਦੀ ਉਮਰ 16 ਸਾਲ ਤੋਂ ਲੈ ਕੇ 18 ਸਾਲ ਦੇ ਵਿੱਚ ਵਿੱਚ ਆ, ਉਹ ਬੱਚੇ ਜਿਹੜੇ ਆ ਉਹ 110 ਸੀਸੀ ਦੀ ਐਕਟਿਵਾ ਨਹੀਂ ਚਲਾ ਸਕਦੇ, ਨਾ ਉਹ ਬਾਈਕ ਚਲਾ ਸਕਦੇ। ਬਾਈਕ ਵੀ ਜਿਹੜਾ ਉਹ 100 ਸੀਸੀ ਤੋਂ ਉੱਪਰ ਹੁੰਦਾ ਵਾ। ਸੋ ਅੱਜ ਦੀ ਵੀਡੀਓ ਪਾਉਣ ਦਾ ਮੁੱਖ ਕਾਰਨ ਇਹੀ ਆ ਕਿ ਬਹੁਤ ਸਾਰੇ ਜਿਹੜੇ ਨਾਬਾਲਗ ਬੱਚੇ ਨੇ, ਜਿਹੜੇ 16 ਸਾਲ ਤੋਂ ਲੈ ਕੇ 18 ਸਾਲ ਦੇ ਵਿੱਚ ਨੇ, ਜਿਨ੍ਹਾਂ ਦੇ ਲਰਨਿੰਗ ਲਾਇਸੈਂਸ ਬਣੇ ਨੇ, ਉਹ ਬੱਚੇ ਜਿਹੜੇ ਆ ਉਹ ਐਕਟਿਵਾ ਜਾਂ ਬਾਈਕ ਨਹੀਂ ਚਲਾ ਸਕਦੇ। ਇਹਦੇ ਵਿੱਚ ਜਿਹੜੇ ਛੋਟੇ ਵਹੀਕਲ ਨੇ ਜਿਨ੍ਹਾਂ ਦੀ 50 ਸੀਸੀ ਕਪੈਸਿਟੀ ਆ, ਉਹ ਚਲਾ ਸਕਦੇ ਨੇ, ਜਾਂ ਬੈਟਰੀ ਵਾਲੀਆਂ ਗੱਡੀਆਂ ਜਿਹੜੀਆਂ ਬੱਚੇ ਕਹਿੰਦੇ ਕਿ ਬੈਟਰੀ ਵਾਲੇ ਸਕੂਟਰ, ਬੈਟਰੀ ਵਾਲੇ ਸਕੂਟਰ ਦੇ ਵਿੱਚ ਦੋ ਟਾਈਪ ਦੇ ਸਕੂਟਰ ਹੁੰਦੇ ਨੇ, ਇੱਕ ਹਾਈ ਸਪੀਡ ਹੁੰਦਾ, ਇੱਕ ਲੋ ਸਪੀਡ ਹੁੰਦਾ। ਹਾਈ ਸਪੀਡ ਬਿਲਕੁਲ ਨਹੀਂ ਆਪਾਂ ਬੱਚੇ ਚਲਾ ਸਕਦੇ ਔਰ ਜਿਹੜੇ ਛੋਟੇ ਜਿਹੜੀ ਬੈਟਰੀ ਹੈਗੀ ਆ, ਜਿਹੜੀ ਕਿ ਸਲੋ ਸਪੀਡ ਆ, ਉਹ ਆਪਾਂ ਚਲਾ ਸਕਦੇ ਹਾਂ, ਬਸ਼ਰਤੇ ਕਿ ਤੁਹਾਡਾ ਲਰਨਿੰਗ ਲਾਇਸੈਂਸ ਬਣਿਆ ਹੋਵੇ, ਤੁਹਾਡੇ ਸਿਰ ਤੇ ਹੈਲਮਟ ਪਾਇਆ ਹੋਵੇ ਜਾਂ ਤੁਸੀਂ ਦਸਤਾਰ ਸਜਾਈ ਹੋਵੇ, ਤਾਂ ਹੀ ਆਪਾਂ ਇਹਨੂੰ ਆਪਾਂ ਰੋਡ ਦੇ ਉੱਪਰ ਲੈ ਕੇ ਜਾ ਸਕਦੇ ਹਾਂ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਉਹਨਾਂ ਤੱਕ ਵੀ ਮੈਸੇਜ ਪਹੁੰਚਾ ਦਿਓ ਜਿਨ੍ਹਾਂ ਤੱਕ ਅੱਜ ਤੱਕ ਇਹ ਮੈਸੇਜ ਨਹੀਂ ਪਹੁੰਚਿਆ।
ਧੰਨਵਾਦ ਜੀ।